ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਤੇ। ਕੈਨੇਡਾ ਦੇ ਸਕੂਲ ਵਿੱਚ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਦਸ ਲੋਕਾਂ ਦੀ ਮੌਤ, ਔਰਤ ਸੰਦੇਹੀ ਵੀ ਸ਼ਾਮਲ ਹੈ ਤੇ ਪੱਚੀ ਲੋਕ ਜ਼ਖਮੀ ਹੈ। ਟੋਰਾਂਟੋ ਸਿਟੀ ਕੌਂਸਲ ਵੱਲੋਂ ਦੋ ਹਜ਼ਾਰ ਛੱਬੀ ਦਾ ਬਜਟ ਮਨਜ਼ੂਰ, ਨੇ ਕਿਹਾ ਕਿ ਮਹਿੰਗਾਈ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ ਬਜਟ ਤਿਆਰ, ਦੋ ਪੁਆਇੰਟ ਦੋ ਪ੍ਰਤੀਸ਼ਤ ਪ੍ਰਾਪਰਟੀ ਟੈਕਸ ਵਾਧਾ। ਵਿਨੀਪੈਗ ਸ਼ਹਿਰ ਨੇ ਪੁਲਿਸ ਹੈੱਡਕੁਆਰਟਰ ਪ੍ਰੋਜੈਕਟ ਲਈ ਬੌਂਡ ਦੀ ਰਕਮ ਘਟਾ ਦਿੱਤੀ। ਭਾਵੇਂ ਚੇਤਾਵਨੀ ਦਿੱਤੀ ਗਈ ਸੀ, ਪਰ ਪ੍ਰੋਜੈਕਟ ਪਹਿਲਾਂ ਹੀ ਮੁੱਲ ਬਜਟ ਤੋਂ ਮਿਲੀਅਨ ਡਾਲਰ ਵੱਧ ਖਰਚ ਹੋ ਚੁੱਕਾ ਹੈ। ਹੁਣ ਖਬਰਾਂ ਵਿਸਥਾਰ ਨਾਲ। ਕੈਨੇਡਾ ਤੋਂ ਇੱਕ ਦੁਖਦਾਈ ਅਤੇ ਚਿੰਤਾਜਨਕ ਖਬਰ ਸਾਹਮਣੇ ਆਈ ਹੈ। ਇੱਕ ਸਕੂਲ ਵਿੱਚ ਹੋਈ ਗੋਲੀਬਾਰੀ ਵਿੱਚ ਦਸ ਲੋਕਾਂ ਦੀ ਮੌਤ ਹੋ ਗਈ, ਜਿਨ੍ਹਾਂ ਵਿੱਚ ਇੱਕ ਔਰਤ ਸੰਦੇਹੀ ਵੀ ਸ਼ਾਮਲ ਸੀ। ਇਸ ਘਟਨਾ ਵਿੱਚ ਕਰੀਬ ਪੱਚੀ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਪਤਾ ਲਗਵਾਇਆ ਜਾ ਰਿਹਾ ਹੈ ਕਿ ਇਸ ਹਮਲੇ ਵਿੱਚ ਕੋਈ ਹੋਰ ਸੰਦੇਹੀ ਵੀ ਸ਼ਾਮਲ ਸੀ। ਇਲਾਕੇ ਨੂੰ ਘੇਰ ਲਿਆ ਗਿਆ ਹੈ ਅਤੇ ਸੁਰੱਖਿਆ ਵਧਾ ਦਿੱਤੀ ਗਈ ਹੈ। ਅਧਿਕਾਰੀਆਂ ਨੇ ਪੀੜਿਤ ਪਰਿਵਾਰਾਂ ਨਾਲ ਸੰਪਰਕ ਵਿੱਚ ਲਿਆਂਦਾ ਹੈ ਉਹਨਾਂ ਨੂੰ ਤੇ ਲੋਕਾਂ ਨੂੰ ਸ਼ਾਂਤੀ ਬਣਾਈ ਰੱਖਣ ਲਈ ਅਪੀਲ ਕੀਤੀ ਹੈ। ਕੈਨੇਡਾ ਵਿੱਚ ਇਸ ਵੇਲੇ ਇੱਕ ਬਹੁਤ ਹੀ ਦਹਿਲਾ ਦੇਣ ਵਾਲੀ ਅਤੇ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿਹੜੀ ਇਸ ਵੇਲੇ ਬੜੀ ਚਰਚਾ ਵਿੱਚ ਹੈ, ਜਿਸ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਾਣਕਾਰੀ ਮੁਤਾਬਕ ਇੱਕ ਸਕੂਲ ਵਿੱਚ ਹੋਈ ਭਿਆਨਕ ਗੋਲੀਬਾਰੀ ਦੀ ਘਟਨਾ ਵਿੱਚ ਘੱਟੋ-ਘੱਟ ਦਸ ਲੋਕਾਂ ਦੀ ਮੌਤ ਹੋ ਗਈ ਹੈ। ਮਰਨ ਵਾਲਿਆਂ ਵਿੱਚ ਇੱਕ ਔਰਤ ਸੰਦੇਹੀ ਵੀ ਸ਼ਾਮਲ ਹੈ। ਇਹ ਹਮਲੇ ਵਿੱਚ ਕਰੀਬ ਪੱਚੀ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਵਿੱਚ ਵਿਦਿਆਰਥੀ ਅਤੇ ਸਟਾਫ ਮੈਂਬਰ ਦੋਵੇਂ ਸ਼ਾਮਲ ਦੱਸੇ ਜਾ ਰਹੇ ਹਨ। ਕਈ ਜ਼ਖਮੀਆਂ ਦੀ ਹਾਲਤ ਗੰਭੀਰ ਹੋਣ ਕਾਰਨ ਮ੍ਰਿਤਕਾਂ ਦੀ ਗਿਣਤੀ ਵਧਣ ਦਾ ਡਰ ਜਤਾਇਆ ਜਾ ਰਿਹਾ ਹੈ। ਮਿਲ ਰਹੀ ਪ੍ਰਭਾਵਿਤ ਜਾਣਕਾਰੀ ਅਨੁਸਾਰ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਸਕੂਲ ਵਿੱਚ ਰੋਜ਼ਾਨਾ ਦੀ ਤਰ੍ਹਾਂ ਕਲਾਸਾਂ ਚੱਲ ਰਹੀਆਂ ਸਨ। ਅਚਾਨਕ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਨਾਲ ਸਕੂਲ ਕੈਂਪਸ ਵਿੱਚ ਦਹਿਸ਼ਤ ਫੈਲ ਗਈ। ਵਿਦਿਆਰਥੀਆਂ ਨੇ ਘਬਰਾਹਟ ਵਿੱਚ ਕਲਾਸਰੂਮਾਂ ਵਿੱਚ ਲੁਕਣ ਦੀ ਕੋਸ਼ਿਸ਼ ਕੀਤੀ, ਜਦ ਕਿ ਅਧਿਆਪਕਾਂ ਨੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਣ ਦੀ ਕੋਸ਼ਿਸ਼ ਕੀਤੀ ਹੈ। ਕੁਝ ਮਿੰਟਾਂ ਵਿੱਚ ਹੀ ਐਮਰਜੈਂਸੀ ਸੇਵਾਵਾਂ ਅਤੇ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਸਕੂਲ ਨੂੰ ਪੂਰੀ ਤਰ੍ਹਾਂ ਘੇਰ ਲਿਆ ਗਿਆ।
ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇੱਕ ਔਰਤ ਸੰਦੇਹੀ ਮੌਕੇ ਤੇ ਹੀ ਮਾਰੀ ਗਈ। ਹਾਲਾਂਕਿ ਜਾਂਚ ਏਜੰਸੀਆਂ ਵਿੱਚ ਇਸ ਗੱਲ ਦੀ ਪੁਸ਼ਟੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਹਮਲੇ ਵਿੱਚ ਕੋਈ ਦੂਜਾ ਸੰਦੇਹੀ ਵੀ ਸ਼ਾਮਲ ਸੀ। ਸੀਸੀਟੀਵੀ ਫੁਟੇਜ, ਮੋਬਾਈਲ ਵੀਡੀਓਜ਼ ਅਤੇ ਗਵਾਹਾਂ ਦੇ ਬਿਆਨਾਂ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਲੋਕਾਂ ਨੂੰ ਅਫਵਾਹਾਂ ਤੋਂ ਦੂਰ ਰਹਿਣ ਲਈ ਅਤੇ ਸਿਰਫ ਅਧਿਕਾਰਿਕ ਜਾਣਕਾਰੀ ਤੇ ਹੀ ਭਰੋਸਾ ਕਰਨ ਦੀ ਅਪੀਲ ਕੀਤੀ ਹੈ। ਜ਼ਖਮੀਆਂ ਨੂੰ ਤੁਰੰਤ ਨੇੜਲੇ ਹਸਪਤਾਲ ਵਿੱਚ ਪਹੁੰਚਾਇਆ ਗਿਆ, ਜਿੱਥੇ ਹਸਪਤਾਲਾਂ ਅਤੇ ਮੈਡੀਕਲ ਸਟਾਫ ਵੱਲੋਂ ਐਮਰਜੈਂਸੀ ਇਲਾਜ ਜਾਰੀ ਹੈ। ਹਸਪਤਾਲਾਂ ਵਿੱਚ ਖੂਨ ਦੀ ਲੋੜ ਨੂੰ ਦੇਖਦਿਆਂ ਹੋਇਆਂ ਲੋਕਾਂ ਨੂੰ ਰਕਤਦਾਨ ਕਰਨ ਦੀ ਵੀ ਅਪੀਲ ਕੀਤੀ ਜਾ ਰਹੀ ਹੈ। ਇਸ ਘਟਨਾ ਤੋਂ ਬਾਅਦ ਪੀੜਿਤ ਪਰਿਵਾਰਾਂ ਵਿੱਚ ਗਹਿਰਾ ਸੋਗ ਪਾਇਆ ਜਾ ਰਿਹਾ ਹੈ ਅਤੇ ਕਈ ਮਾਪੇ ਸਕੂਲ ਦੇ ਬਾਹਰ ਇਕੱਠੇ ਹੋ ਕੇ ਬੱਚਿਆਂ ਦੀ ਖਬਰ ਲੈਣ ਲਈ ਬੇਚੈਨ ਨਜ਼ਰ ਆ ਰਹੇ ਹਨ। ਸਥਾਨਕ ਪ੍ਰਸ਼ਾਸਨ ਨੇ ਇਲਾਕੇ ਵਿੱਚ ਸੁਰੱਖਿਆ ਕੜੀ ਕਰ ਦਿੱਤੀ ਹੈ ਅਤੇ ਨੇੜਲੇ ਸਕੂਲਾਂ ਵਿੱਚ ਵੀ ਸਾਵਧਾਨੀ ਵਜੋਂ ਬੰਦ ਕਰ ਦਿੱਤਾ ਗਿਆ। ਮਨੋਵਿਗਿਆਨਕ ਸਹਾਇਤਾ ਟੀਮਾਂ ਵੀ ਇਸ ਤੇ ਤੈਨਾਤ ਕੀਤੀਆਂ ਗਈਆਂ ਹਨ ਤਾਂ ਜੋ ਬੱਚਿਆਂ ਅਤੇ ਪਰਿਵਾਰਾਂ ਨੂੰ ਕੌਂਸਲਿੰਗ ਕੀਤੀ ਜਾ ਸਕੇ। ਦੇਸ਼ ਦੇ ਉੱਚ ਅਧਿਕਾਰੀਆਂ ਵੱਲੋਂ ਇਸ ਘਟਨਾ ਤੇ ਦੁੱਖ ਪ੍ਰਗਟ ਕੀਤਾ ਗਿਆ ਹੈ ਤੇ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੀ ਹਿੰਸਾ ਬਿਲਕੁਲ ਵੀ ਅਸਵੀਕਾਰਯੋਗ ਹੈ। ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਵਿੱਚ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹਮਲੇ ਦੇ ਪਿੱਛੇ ਮਕਸਦ ਕੀ ਸੀ। ਪੂਰਾ ਦੇਸ਼ ਇਸ ਘਟਨਾ ਨਾਲ ਦੁੱਖ ਵਿੱਚ ਹੈ ਅਤੇ ਲੋਕਾਂ ਵੱਲੋਂ ਮ੍ਰਿਤਕਾਂ ਦੀ ਆਤਮਾ ਲਈ ਸ਼ਾਂਤੀ ਦੀ ਅਰਦਾਸ ਕੀਤੀ ਜਾ ਰਹੀ ਹੈ। ਜਿਵੇਂ ਕਿ ਹੋਰ ਜਾਣਕਾਰੀ ਮਿਲਦੀ ਹੈ, ਅਧਿਕਾਰੀ ਮੀਡੀਆ ਰਾਹੀਂ ਸਾਂਝੀ ਕਰਨਗੇ। ਟੋਰਾਂਟੋ ਸਿਟੀ ਕੌਂਸਲ ਨੇ ਸਾਲ ਦੋ ਹਜ਼ਾਰ ਛੱਬੀ ਲਈ ਨਵਾਂ ਬਜਟ ਮਨਜ਼ੂਰ ਕਰ ਲਿਆ ਹੈ। ਮੇਅਰ ਓਲੀਵੀਆ ਚਾਊ ਨੇ ਕਿਹਾ ਹੈ ਕਿ ਇਹ ਬਜਟ ਲੋਕਾਂ ਲਈ ਸਹੂਲਤਾਂ ਅਤੇ ਮਹਿੰਗਾਈ ਤੋਂ ਰਾਹਤ ਲਈ ਧਿਆਨ ਵਿੱਚ ਰੱਖ ਕੇ ਬਣਾਇਆ ਗਿਆ। ਇਸ ਬਜਟ ਵਿੱਚ ਪ੍ਰਾਪਰਟੀ ਟੈਕਸ ਵਿੱਚ ਦੋ ਪੁਆਇੰਟ ਦੋ ਫੀਸਦੀ ਵਾਧਾ ਕੀਤਾ ਗਿਆ ਹੈ। ਨਾਲ ਹੀ T T C, public transport ਸੇਵਾ ਅਤੇ ਪੁਲਿਸ ਵਿਭਾਗ ਲਈ ਵਧੇਰੇ ਫੰਡ ਰੱਖੇ ਗਏ ਹਨ ਤਾਂ ਜੋ ਸ਼ਹਿਰ ਵਿੱਚ ਆਵਾਜਾਈ ਅਤੇ ਸੁਰੱਖਿਆ ਨੂੰ ਬਿਹਤਰ ਬਣਾਇਆ ਜਾ ਸਕੇ। ਕੌਂਸਲ ਨੇ ਕਿਹਾ ਹੈ ਕਿ ਇਹ ਕਦਮ ਸ਼ਹਿਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਅਤੇ ਲੋਕਾਂ ਨੂੰ ਵਧੀਆ ਸੇਵਾਵਾਂ ਦੇਣ ਲਈ ਲਿੱਤਾ ਗਿਆ ਹੈ।
ਸਿਟੀ ਕੌਂਸਲ ਨੇ ਸਾਲ ਦੋ ਹਜ਼ਾਰ ਛੱਬੀ ਲਈ ਬਜਟ ਮਨਜ਼ੂਰ ਕਰ ਦਿੱਤਾ ਹੈ। ਇਹ ਬਜਟ ਸ਼ਹਿਰ ਦੀਆਂ ਵੱਧਦੀਆਂ ਲਾਗਤਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਤਿਆਰ ਕੀਤਾ ਗਿਆ ਹੈ ਅਤੇ ਮੇਅਰ ਓਲੀਵੀਆ ਚਾਊ ਨੇ ਕਿਹਾ ਹੈ ਕਿ ਇਸ ਬਜਟ ਦਾ ਮਕਸਦ ਲੋਕਾਂ ਲਈ ਰਹਿਣ ਅਤੇ ਜਿਊਣ ਨੂੰ ਸਸਤਾ ਅਤੇ ਆਸਾਨ ਬਣਾਉਣਾ ਹੈ। ਮੇਅਰ ਨੇ ਜ਼ੋਰ ਦਿੱਤਾ ਹੈ ਕਿ ਬਜਟ ਵਿੱਚ ਕੀਤੀਆਂ ਤਬਦੀਲੀਆਂ ਨਾਲ ਨਿਵਾਸੀ ਜ਼ਿੰਦਗੀ ਬਿਹਤਰ ਹੋਵੇਗੀ ਅਤੇ ਸ਼ਹਿਰ ਦੀਆਂ ਬੁਨਿਆਦੀ ਸੇਵਾਵਾਂ ਵਿੱਚ ਸੁਧਾਰ ਆਵੇਗਾ। ਇਸ ਨਵੇਂ ਬਜਟ ਵਿੱਚ ਸਭ ਤੋਂ ਵੱਡੀ ਗੱਲ ਪ੍ਰਾਪਰਟੀ ਟੈਕਸ ਵਿੱਚ ਦੋ ਪੁਆਇੰਟ ਦੋ ਪ੍ਰਤੀਸ਼ਤ ਦੀ ਵਾਧੇ ਦੀ ਮਨਜ਼ੂਰੀ ਹੈ। ਇਹ ਵਾਧਾ ਸ਼ਹਿਰ ਨੂੰ ਵੱਧ ਰਹੀਆਂ ਲਾਗਤਾਂ ਦੇ ਬੋਝ ਨੂੰ ਸਾਂਭਣ ਲਈ ਮਦਦ ਕਰੇਗਾ। ਪ੍ਰਾਪਰਟੀ ਟੈਕਸ ਵਾਧੇ ਦਾ ਮਕਸਦ ਸਿਰਫ ਸ਼ਹਿਰ ਦੀਆਂ ਆਮਦਨਾਂ ਨੂੰ ਵਧਾਉਣਾ ਹੀ ਨਹੀਂ, ਸਗੋਂ ਲੋੜੀਂਦੇ ਖੇਤਰਾਂ ਨੂੰ ਵੱਧ ਫੰਡ ਮੁਹੱਈਆ ਕਰਵਾਉਣਾ ਵੀ ਹੈ। ਇਸ ਬਜਟ ਵਿੱਚ T T C Toronto Transport Commission ਲਈ ਵੀ ਵਧੇਰੇ ਫੰਡ ਰੱਖੇ ਗਏ ਹਨ ਤਾਂ ਜੋ ਸ਼ਹਿਰੀ ਆਵਾਜਾਈ ਸਿਸਟਮ ਨੂੰ ਸੁਧਾਰਿਆ ਜਾ ਸਕੇ। ਟੀ ਟੀ ਸੀ ਸ਼ਹਿਰ ਦੀਆਂ ਸੜਕਾਂ ਅਤੇ ਟਰਾਂਸਪੋਰਟ ਲਾਈਨਾਂ ਨੂੰ ਚਲਾਉਣਾ ਹੈ ਅਤੇ ਇਸ ਲਈ ਇਹ ਨਿਰਣੇ ਯਾਤਰੀਆਂ ਲਈ ਬਿਹਤਰ, ਸੁਰੱਖਿਅਤ ਅਤੇ ਸਮੇਂਬੱਧ ਸੇਵਾ ਦੇਣ ਵਿੱਚ ਵੀ ਮਦਦ ਕਰਨ ਲਈ ਬਜਟ ਵਿੱਚ ਵਾਧਾ ਕੀਤਾ ਗਿਆ ਹੈ। ਇਸ ਦੇ ਨਾਲ ਨਾਲ ਪੁਲਿਸ ਦੇ ਅਧਿਕਾਰੀਆਂ ਵਿਭਾਗ ਲਈ ਵੀ ਵਧੇਰੇ ਫੰਡ ਰੱਖੇ ਗਏ ਹਨ ਤਾਂ ਜੋ ਸੁਰੱਖਿਆ ਬਿਹਤਰ ਹੋਵੇ ਅਤੇ ਸ਼ਹਿਰ ਵਿੱਚ ਸ਼ਾਂਤੀ ਕਾਇਮ ਰਹੇ। ਸੁਰੱਖਿਆ ਬਲਾਂ ਲਈ ਹੋਈਆਂ ਇਹ ਵਾਧਾ ਲੋਕਾਂ ਲਈ ਸੁਰੱਖਿਆ ਨੂੰ ਯਕੀਨੀ ਬਣਾਉਣਾ ਅਤੇ ਜ਼ਰੂਰੀ ਸਥਿਤੀਆਂ ਵਿੱਚ ਤੇਜ਼ ਕਾਰਵਾਈ ਕਰਨ ਦੇ ਯੋਗ ਬਣਾਉਣ ਲਈ ਹੈ। ਮੇਅਰ ਚਾਊ ਨੇ ਇਹ ਵੀ ਕਿਹਾ ਹੈ ਕਿ ਇਹ ਬਜਟ ਕੌਂਸਲ ਨੇ ਬਹੁਤ ਸੋਚ ਵਿਚਾਰ ਕੇ ਮਨਜ਼ੂਰ ਕੀਤਾ ਹੈ ਕਿ ਇਸ ਨਾਲ ਟੋਰਾਂਟੋ ਸ਼ਹਿਰ ਦੀਆਂ ਮੁੱਖ ਜ਼ਰੂਰਤਾਂ ਜਿਵੇਂ ਕਿ ਘਰ ਦੀ ਕੀਮਤ, ਆਵਾਜਾਈ ਸੇਵਾਵਾਂ ਅਤੇ ਸੁਰੱਖਿਆ ਪ੍ਰਦਾਨ ਕਰਨਾ, ਇਸ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਸਿਟੀ ਕੌਂਸਲ ਦੇ ਮੈਂਬਰਾਂ ਨੇ ਵੀ ਇਸ ਬਜਟ ਨੂੰ ਸਹਿਮਤੀ ਦਿੱਤੀ ਹੈ ਤੇ ਕਿਹਾ ਹੈ ਕਿ ਇਹ ਨਿਰਣੇ ਟੋਰਾਂਟੋ ਨੂੰ ਆਰਥਿਕ ਅਤੇ ਸਮਾਜਿਕ ਦੋਹਾਂ ਤਰੀਕਿਆਂ ਨਾਲ ਮਜ਼ਬੂਤ ਬਣਾਉਂਦਾ ਹੈ। ਫਿਲਹਾਲ ਇਹ ਬਜਟ ਜਨਤਾ ਅਤੇ ਵੱਖ-ਵੱਖ ਸਥਾਨਕ ਗਰੁੱਪਾਂ ਵੱਲੋਂ ਮਿਲੀ-ਜੁਲੀ ਪ੍ਰਤੀਕਿਰਿਆ ਮਿਲ ਰਹੀ ਹੈ, ਪਰ ਸ਼ਹਿਰ ਨੇ ਪ੍ਰਸ਼ਾਸਨ ਤੇ ਇਹ ਦਾਅਵਾ ਕੀਤਾ ਹੈ ਕਿ ਲੰਬੇ ਸਮੇਂ ਵਿੱਚ ਇਹ ਬਜਟ ਟੋਰਾਂਟੋ ਲਈ ਲਾਭਦਾਇਕ ਸਾਬਤ ਹੋਵੇਗਾ ਅਤੇ ਲੋਕਾਂ ਦੀਆਂ ਜ਼ਿੰਦਗੀਆਂ ਵਿੱਚ ਸੁਧਾਰ ਲਿਆਵੇਗਾ। ਜਿਵੇਂ-ਜਿਵੇਂ ਇਸ ਬਜਟ ਦੇ ਅਮਲ ਦੇ ਨਤੀਜੇ ਸਾਹਮਣੇ ਆਉਣਗੇ, ਲੋਕਾਂ ਨੂੰ ਹੋਰ ਜਾਣਕਾਰੀ ਵੀ ਦਿੱਤੀ ਜਾਵੇਗੀ।
ਨਾਰਥ ਵੈਸਟ ਟੈਰੀਟੋਰੀਜ਼ ਦੇ ਰਹਿਣ ਵਾਲੇ ਲੋਕ ਇਸ ਵੇਲੇ ਚਿੰਤਾ ਵਿੱਚ ਨਜ਼ਰ ਆ ਰਹੇ ਹਨ, ਕਿਉਂਕਿ ਇੰਪੀਰੀਅਲ ਆਇਲ ਵਰਗੀ ਵੱਡੀ ਕੰਪਨੀ ਦੇ ਇਲਾਕੇ ਤੋਂ ਹਟਣ ਦੀ ਖਬਰ ਸਾਹਮਣੇ ਆਈ ਹੈ। ਸਥਾਨਕ ਲੋਕਾਂ ਨੇ ਕਿਹਾ ਹੈ ਕਿ ਇਹ ਕੰਪਨੀ ਇਸ ਸ਼ਹਿਰ ਦੀ ਆਰਥਿਕਤਾ ਲਈ ਇੱਕ ਮਜ਼ਬੂਤ ਸਹਾਰਾ ਸੀ। ਹੁਣ ਲੋਕ ਸਮਝਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਇਸ ਫੈਸਲੇ ਨਾਲ ਭਵਿੱਖ ਵਿੱਚ ਕੀ ਪ੍ਰਭਾਵ ਪਵੇਗਾ। ਇੱਕ ਨਿਵਾਸੀ ਦਾ ਕਹਿਣਾ ਹੈ ਕਿ ਛੋਟੇ ਸਮੇਂ ਲਈ ਤਾਂ ਕਾਫੀ ਰੁਝਾਨ ਰਹੇਗਾ, ਪਰ ਉਸ ਤੋਂ ਬਾਅਦ ਸ਼ਹਿਰ ਦਾ ਕੀ ਬਣੇਗਾ ਇਹ ਪਤਾ ਨਹੀਂ। ਇਹ ਕਹਿਣਾ ਮੁਸ਼ਕਲ ਹੈ ਕਿ ਲੋਕਾਂ ਨੂੰ ਨੌਕਰੀਆਂ, ਕਾਰੋਬਾਰ ਅਤੇ ਸ਼ਹਿਰ ਦੀ ਤਰੱਕੀ ਨੂੰ ਲੈ ਕੇ ਚਿੰਤਾ ਹੋ ਰਹੀ ਹੈ। ਪ੍ਰਸ਼ਾਸਨ ਅਤੇ ਸਥਾਨਕ ਨੇਤਾ ਹਾਲਾਤਾਂ ਤੇ ਨਜ਼ਰ ਰੱਖੇ ਹੋਏ ਹਨ ਤਾਂ ਜੋ ਲੋਕਾਂ ਨੂੰ ਹੌਸਲਾ ਦੇ ਸਕਣ।
ਨਾਰਮਨ ਵਿਲਸ ਨਾਰਥ ਵੈਸਟ ਟੈਰੀਟੋਰੀਜ਼ ਦੇ ਲੋਕਾਂ ਦੀ ਇਸ ਵੇਲੇ ਬਹੁਤ ਹੀ ਚਿੰਤਾਜਨਕ ਸਮਾਂ ਹੈ, ਕਿਉਂਕਿ ਇੰਪੀਰੀਅਲ ਆਇਲ, ਜੋ ਕਿ ਇਲਾਕੇ ਦੀ ਆਰਥਿਕਤਾ ਲਈ ਇੱਕ ਜ਼ਰੂਰੀ ਐਂਕਰ ਦੀ ਤਰ੍ਹਾਂ ਕੰਮ ਕਰ ਰਹੀ ਸੀ, ਹੁਣ ਇੱਥੋਂ ਦੂਰ ਹੋ ਰਹੀ ਹੈ। ਇਸ ਕੰਪਨੀ ਦੀ ਮੌਜੂਦਗੀ ਸਾਲਾਂ ਤੋਂ ਸ਼ਹਿਰ ਦੀਆਂ ਨੌਕਰੀਆਂ, ਕਾਰੋਬਾਰ ਅਤੇ ਸਮਾਜਿਕ ਤਰੱਕੀ ਲਈ ਬਹੁਤ ਮਹੱਤਵਪੂਰਨ ਸੀ। ਸਥਾਨਕ ਲੋਕ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਜਦੋਂ ਇਹ ਬਹੁਤ ਵੱਡੀ ਕੰਪਨੀ ਸ਼ਹਿਰ ਛੱਡੇਗੀ ਤਾਂ ਨਾਰਮਨ ਵਿਲਸ ਦਾ ਭਵਿੱਖ ਕਿਵੇਂ ਪ੍ਰਭਾਵਿਤ ਹੋਵੇਗਾ। ਇਲਾਕੇ ਦੇ ਨਿਵਾਸੀਆਂ ਦਾ ਕਹਿਣਾ ਹੈ ਕਿ ਛੋਟੇ ਸਮੇਂ ਵਿੱਚ ਤਾਂ ਕੰਮਾਂ ਅਤੇ ਕਾਰੋਬਾਰ ਵਿੱਚ ਰੁਝਾਨ ਰਹੇਗਾ, ਕਿਉਂਕਿ ਕੁਝ ਪ੍ਰੋਜੈਕਟ ਅਤੇ ਕੰਮ ਜਾਰੀ ਰਹਿਣਗੇ, ਪਰ ਇਸ ਤੋਂ ਬਾਅਦ ਸ਼ਹਿਰ ਦੀਆਂ ਆਰਥਿਕ ਅਤੇ ਨੌਕਰੀਆਂ ਲਈ ਅਸਮਾਨਤਾ ਹੋ ਸਕਦੀ ਹੈ। ਲੋਕ ਚਿੰਤਾ ਕਰ ਰਹੇ ਹਨ ਕਿ ਛੋਟੇ ਬੱਚਿਆਂ ਵਾਲੇ ਪਰਿਵਾਰ, ਜੋ ਕਿ ਇੱਥੇ ਨੌਕਰੀਆਂ ਅਤੇ ਸਹੂਲਤਾਂ ਲਈ ਰਹਿੰਦੇ ਹਨ, ਉਹਨਾਂ ਨੂੰ ਭਵਿੱਖ ਵਿੱਚ ਸਥਿਰਤਾ ਨਹੀਂ ਮਿਲੇਗੀ। ਸਥਾਨਕ ਸਟੋਰਾਂ, ਸੇਵਾਵਾਂ ਅਤੇ ਛੋਟੇ ਕਾਰੋਬਾਰੀਆਂ ਉੱਤੇ ਵੀ ਇਹ ਕਦਮ ਸਿੱਧਾ ਪ੍ਰਭਾਵ ਪਾ ਸਕਦਾ ਹੈ। ਇਸ ਹਾਲਾਤ ਵਿੱਚ ਸਥਾਨਕ ਅਧਿਕਾਰੀਆਂ ਅਤੇ ਕਮਿਊਨਿਟੀ ਨੇਤਾ ਲੋਕਾਂ ਨੂੰ ਸਹਾਇਤਾ ਦੇਣ ਲਈ ਕਦਮ ਚੁੱਕ ਰਹੇ ਹਨ। ਉਹ ਵੱਖ-ਵੱਖ ਵਿਕਲਪਾਂ ਤੇ ਵਿਚਾਰ ਕਰ ਰਹੇ ਹਨ, ਜਿਵੇਂ ਨਵੀਆਂ ਨੌਕਰੀਆਂ ਦੀ ਪੈਦਾ ਅਤੇ ਸਹਾਇਤਾ, ਛੋਟੇ ਕਾਰੋਬਾਰੀਆਂ ਲਈ ਫੰਡ ਅਤੇ ਸਥਾਨਕ ਵਿਕਾਸ ਯੋਜਨਾਵਾਂ। ਲੋਕਾਂ ਨੇ ਵੀ ਆਪਣੇ ਭਵਿੱਖ ਲਈ ਸੋਚਣਾ ਸ਼ੁਰੂ ਕਰ ਦਿੱਤਾ ਹੈ ਅਤੇ ਇਹ ਵੇਖਣਾ ਹੁਣ ਜ਼ਰੂਰੀ ਹੋਵੇਗਾ ਕਿ ਕਿਹੜੇ ਕਦਮ ਉਹਨਾਂ ਦੇ ਸ਼ਹਿਰ ਨੂੰ ਮੁੜ ਤਰੱਕੀ ਵੱਲ ਲੈ ਕੇ ਜਾ ਸਕਦੇ ਹਨ। ਇਸ ਤਰ੍ਹਾਂ ਦੀ ਘਟਨਾ ਨਿਵਾਸੀਆਂ ਦੇ ਵਿੱਚ ਹੌਸਲਾ ਅਤੇ ਅਸਮੰਜਸ ਦੋਹੇ ਹੀ ਪੈਦਾ ਕਰ ਦਿੰਦੀਆਂ ਹਨ। ਇੱਕ ਪਾਸੇ ਲੋਕ ਸੋਚਦੇ ਹਨ ਕਿ ਨਾਰਮਨ ਵੇਲਜ਼ ਦਾ ਭਵਿੱਖ ਔਖਾ ਹੋਵੇਗਾ, ਦੂਜੇ ਪਾਸੇ ਉਹ ਨਵੇਂ ਮੌਕਿਆਂ ਅਤੇ ਵਿਕਾਸ ਲਈ ਉਮੀਦ ਰੱਖਦੇ ਹਨ। ਸਥਾਨਕ ਭਵਿੱਖ ਅਤੇ ਆਰਥਿਕ ਸਥਿਰਤਾ ਲਈ ਇਹ ਸਮਾਂ ਨਿਰਣਾਇਕ ਹੈ ਕਿ ਸਾਰੇ ਹੀ ਸ਼ਹਿਰ ਦੇ ਨਿਵਾਸੀ ਇਹ ਆਸ ਰੱਖਦੇ ਹਨ ਕਿ ਇਲਾਕਾ ਆਪਣੀ ਪਛਾਣ ਅਤੇ ਮਜ਼ਬੂਤੀ ਨੂੰ ਬਰਕਰਾਰ ਰੱਖੇਗਾ ਅਤੇ ਨਵੀਆਂ ਸੰਭਾਵਨਾਵਾਂ ਨਾਲ ਭਵਿੱਖ ਵਿੱਚ ਤਰੱਕੀ ਵੀ ਕਰੇਗਾ। ਇਸ ਘਟਨਾ ਨਾਲ ਸਥਾਨਕ ਲੋਕਾਂ ਦੇ ਮਨ ਵਿੱਚ ਇੱਕ ਸਾਵਧਾਨੀ ਅਤੇ ਚਿੰਤਾ ਦਾ ਮਾਹੌਲ ਬਣ ਗਿਆ ਹੈ, ਪਰ ਉਹ ਹੌਸਲਾ ਵੀ ਨਹੀਂ ਛੱਡ ਰਹੇ। ਲੋਕਾਂ ਦਾ ਕਹਿਣਾ ਹੈ ਕਿ ਅਚਾਨਕ ਤਬਦੀਲੀਆਂ ਆਉਣ ਦੇ ਬਾਵਜੂਦ ਕਮਿਊਨਿਟੀ ਇਕੱਠੀ ਰਹੇਗੀ ਅਤੇ ਸਮੱਸਿਆਵਾਂ ਦਾ ਸਾਹਮਣਾ ਮਿਲ ਕੇ ਕਰੇਗੀ। ਇਹ ਵੇਖਣਾ ਦਿਲਚਸਪ ਹੋਵੇਗਾ ਕਿ ਨਾਰਮਨ ਵੇਲਜ਼ ਆਪਣੀ ਆਰਥਿਕ ਪਛਾਣ ਨੂੰ ਕਿਵੇਂ ਬਰਕਰਾਰ ਰੱਖਦਾ ਹੈ ਅਤੇ ਇੰਪੀਰੀਅਲ ਆਈਲ ਦੇ ਬਾਅਦ ਕਿਸ ਤਰ੍ਹਾਂ ਨਵੇਂ ਮੌਕੇ ਲੋਕਾਂ ਲਈ ਪੈਦਾ ਹੁੰਦੇ ਹਨ।
ਵਿਨੀਪੈਗ ਸ਼ਹਿਰ ਵਿੱਚ ਪੁਲਿਸ ਹੈੱਡਕੁਆਰਟਰ ਪ੍ਰੋਜੈਕਟ ਲਈ ਬੌਂਡ ਦੀ ਰਕਮ ਘਟਾ ਦਿੱਤੀ ਗਈ ਹੈ। ਭਾਵੇਂ ਇਸ ਦੇ ਬਾਰੇ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ, ਪਰ ਇਹ ਪ੍ਰੋਜੈਕਟ ਮੁੱਲ ਬਜਟ ਤੋਂ ਮਿਲੀਅਨ ਡਾਲਰ ਵੱਧ ਖਰਚ ਹੋ ਚੁੱਕਾ ਹੈ ਅਤੇ ਇਸ ਨਾਲ ਜੁੜੇ ਮੁਕੱਦਮੇ, ਆਡਿਟ ਅਤੇ ਆਰਸੀਐਮਪੀ ਦੀ ਜਾਂਚ ਵੀ ਚੱਲ ਰਹੀ ਹੈ। ਪ੍ਰਸ਼ਾਸਨ ਹੁਣ ਵੀ ਇਸ ਪ੍ਰੋਜੈਕਟ ਦੀ ਨਿਗਰਾਨੀ ਕਰ ਰਿਹਾ ਹੈ ਅਤੇ ਖਰਚ ਤੇ ਸੁਰੱਖਿਆ ਬਾਰੇ ਧਿਆਨ ਵੀ ਜਤਾ ਰਿਹਾ ਹੈ।
ਵਿਨੀਪੈਗ ਸ਼ਹਿਰ ਤੋਂ ਇੱਕ ਬਹੁਤ ਹੀ ਮਹੱਤਵਪੂਰਨ ਅਤੇ ਚਿੰਤਾਜਨਕ ਖਬਰ ਸਾਹਮਣੇ ਆਈ ਹੈ। ਸ਼ਹਿਰ ਨੇ ਆਪਣੇ ਨਵੇਂ ਪੁਲਿਸ ਹੈੱਡਕੁਆਰਟਰ ਪ੍ਰੋਜੈਕਟ ਲਈ ਬਾਂਡ ਦੀ ਰਕਮ ਘਟਾ ਦਿੱਤੀ ਹੈ। ਭਾਵੇਂ ਇਸ ਦੇ ਖਤਰੇ ਬਾਰੇ ਪਹਿਲਾਂ ਚੇਤਾਵਨੀ ਦਿੱਤੀ ਗਈ ਸੀ, ਪਰ ਇਸ ਪ੍ਰੋਜੈਕਟ ਦੀ ਸ਼ੁਰੂਆਤ ਤੋਂ ਹੀ ਬਜਟ ਤੋਂ ਕਾਫੀ ਵੱਧ ਖਰਚ ਹੋਣ ਅਤੇ ਪ੍ਰਸ਼ਾਸਨ ਵੱਲੋਂ ਲੋੜੀਂਦੇ ਨਿਗਰਾਨੀ ਦੇ ਨਾ ਹੋਣ ਕਾਰਨ ਚਰਚਾ ਦਾ ਵਿਸ਼ਾ ਬਣਿਆ ਹੈ। ਪ੍ਰੋਜੈਕਟ ਮੁੱਲ ਬਜਟ ਤੋਂ ਮਿਲੀਅਨ ਡਾਲਰ ਵੱਧ ਖਰਚ ਹੋ ਚੁੱਕਾ ਹੈ।
ਜਿਸ ਨਾਲ ਸ਼ਹਿਰ ਦੇ ਲੋਕਾਂ ਅਤੇ ਪ੍ਰਸ਼ਾਸਨ ਵਿੱਚ ਚਿੰਤਾ ਵਧੀ ਹੈ। ਇਸ ਪ੍ਰੋਜੈਕਟ ਨਾਲ ਜੁੜੇ ਮੁਕੱਦਮੇ ਅਤੇ ਆਡਿਟ ਪਹਿਲਾਂ ਹੀ ਹੋ ਚੁੱਕੇ ਹਨ ਅਤੇ ਆਰਸੀਐਮਪੀ ਵੀ ਇਸ ਦੀ ਜਾਂਚ ਕਰ ਰਹੇ ਹਨ। ਮੁਕੱਦਮੇ ਵੱਖ-ਵੱਖ ਕਾਰਨਾਂ ਲਈ ਖੜ੍ਹੇ ਕੀਤੇ ਗਏ ਹਨ, ਜਿਸ ਵਿੱਚ ਪ੍ਰੋਜੈਕਟ ਦੇ ਸਹੀ ਤਰੀਕੇ ਨਾਲ ਲਾਗਤ ਦੀ ਗਣਨਾ ਨਾ ਹੋਣਾ ਅਤੇ ਡਿਜ਼ਾਈਨ ਜਾਂ ਕੰਮ ਵਿੱਚ ਕੋਈ ਗਲਤੀਆਂ ਸ਼ਾਮਲ ਹਨ। ਆਡਿਟ ਰਿਪੋਰਟਾਂ ਦੇ ਵਿੱਚ ਵੀ ਬਜਟ ਦੇ ਉਲੰਘਣ ਅਤੇ ਨਿਗਰਾਨੀ ਦੇ ਘੱਟ ਹੋਣ ਦੀ ਪੁਸ਼ਟੀ ਕੀਤੀ ਗਈ ਹੈ। ਪ੍ਰਸ਼ਾਸਨ ਦੇ ਬੌਂਡ ਦੀ ਰਕਮ ਘਟਾ ਕੇ ਇਸ ਪ੍ਰੋਜੈਕਟ ਨੂੰ ਜਾਰੀ ਰੱਖਣ ਦਾ ਫੈਸਲਾ ਕੀਤਾ ਗਿਆ ਹੈ, ਜਿਸ ਨਾਲ ਇਹ ਸੰਦੇਹ ਉੱਠਿਆ ਹੈ ਕਿ ਖਤਰੇ ਅਤੇ ਵੱਡੇ ਖਰਚ ਦੇ ਬਾਵਜੂਦ ਕਿਉਂ ਇਸ ਤਰ੍ਹਾਂ ਦਾ ਕਦਮ ਲਿਆ ਗਿਆ। ਬਜਟ ਤੋਂ ਵੱਧ ਖਰਚ ਅਤੇ ਘੱਟ ਨਿਗਰਾਨੀ ਦੇ ਕਾਰਨ ਲੋਕਾਂ ਵਿੱਚ ਪ੍ਰਸ਼ਾਸਨ ਉੱਤੇ ਭਰੋਸਾ ਘਟਣ ਦਾ ਖਤਰਾ ਹੈ। ਇਸ ਪ੍ਰੋਜੈਕਟ ਦੀ ਸਥਿਤੀ ਵਿੱਚ ਇਹਨਾਂ ਸਾਰੇ ਕਾਰਨਾਂ ਕਾਰਨ ਇੱਕ ਨਿਰਣਾਇਕ ਮੋੜ ਤੇ ਹੈ, ਜਿੱਥੇ ਸ਼ਹਿਰ ਦੇ ਅਧਿਕਾਰੀਆਂ ਨੂੰ ਖਰਚ, ਸੁਰੱਖਿਆ ਅਤੇ ਲੋਕਾਂ ਦੇ ਭਰੋਸੇ ਨੂੰ ਸਾਂਭਣਾ ਪੈ ਰਿਹਾ ਹੈ। ਇਸ ਸਮੱਸਿਆ ਦੇ ਹੱਲ ਲਈ ਅਗਲੇ ਕੁਝ ਹਫ਼ਤਿਆਂ ਵਿੱਚ ਹੋਰ ਚਰਚਾ ਅਤੇ ਜਾਂਚਾਂ ਹੋਣ ਦੀ ਸੰਭਾਵਨਾ ਹੈ। ਸਥਾਨਕ ਲੋਕਾਂ ਨੇ ਸਿਟੀ ਕੌਂਸਲ ਦੇ ਮੈਂਬਰ ਇਸ ਪ੍ਰੋਜੈਕਟ ਦੇ ਖਰਚ ਅਤੇ ਭਵਿੱਖ ਬਾਰੇ ਚਿੰਤਤ ਹਨ। ਪ੍ਰੋਜੈਕਟ ਦੇ ਅੰਤਿਮ ਨਤੀਜੇ ਇਹ ਦਰਸਾਉਂਦੇ ਹਨ ਕਿ ਸ਼ਹਿਰ ਅਤੇ ਸੁਰੱਖਿਆ ਤੇ ਆਰਥਿਕ ਨਿਗਰਾਨੀ ਵਿੱਚ ਕਿੰਨਾ ਧਿਆਨ ਦਿੱਤਾ ਗਿਆ ਹੈ। ਇਸ ਘਟਨਾ ਨਾਲ ਵਿਨੀਪੈਗ ਦੇ ਸ਼ਹਿਰ ਦੀ ਨਿਯਮਿਤ ਨਿਗਰਾਨੀ, ਬਜਟ ਵਿਨੀਪੈਗ ਅਤੇ ਪ੍ਰਸ਼ਾਸਨਿਕ ਸਫਾਈ ਦੇ ਮਹੱਤਵ ਨੂੰ ਵੀ ਦੁਬਾਰਾ ਉਜਾਗਰ ਕੀਤਾ ਗਿਆ ਹੈ।
ਕੈਨੇਡਾ ਵਿੱਚ ਇਮੀਗ੍ਰੇਸ਼ਨ ਲਈ ਨਵੀਂ ਚੰਗੀ ਖਬਰ ਸਾਹਮਣੇ ਆਈ ਹੈ। ਓਨਟਾਰੀਓ ਪ੍ਰੋਵਿੰਸ ਲਈ ਦੋ ਹਜ਼ਾਰ ਛੱਬੀ ਦੇ ਪੀਐਨਪੀ ਪ੍ਰੋਵਿਜ਼ਨਲ ਨੋਮੀਨੀ ਪ੍ਰੋਗਰਾਮ ਵਿੱਚ ਚੌਦਾਂ ਹਜ਼ਾਰ ਇੱਕ ਸੌ ਉੱਨੀ ਨੋਮੀਨੇਸ਼ਨ ਸਪੇਸਾਂ ਦੀ ਘੋਸ਼ਣਾ ਕੀਤੀ ਗਈ ਹੈ। ਇਸ ਨਾਲ ਕੈਨੇਡਾ ਵਿੱਚ ਆਉਣ ਵਾਲੇ ਨਵੇਂ ਲੋਕਾਂ ਲਈ ਨੌਕਰੀਆਂ ਅਤੇ ਰਹਿਣ ਲਈ ਮੌਕੇ ਵਧਣ ਦੀ ਉਮੀਦ ਹੈ। ਓਨਟਾਰੀਓ ਨਵਿਆਂ ਲਈ ਸਭ ਤੋਂ ਪਸੰਦੀਦਾ ਸਥਾਨ ਹੈ, ਜੋ ਕਿ ਇੱਥੇ ਹੀ ਮਜ਼ਬੂਤ ਜ਼ਿੰਦਗੀ, ਨੌਕਰੀਆਂ ਅਤੇ ਮੌਕੇ ਅਤੇ ਵੱਖ-ਵੱਖ ਕਮਿਊਨਿਟੀਆਂ ਹਨ।
ਕੈਨੇਡਾ ਵਿੱਚ ਇਮੀਗ੍ਰੇਸ਼ਨ ਲਈ ਨਵੀਂ ਚੰਗੀ ਖਬਰ ਸਾਹਮਣੇ ਆਈ ਹੈ, ਜਿੱਥੇ ਓਨਟਾਰੀਓ ਪ੍ਰੋਸੈਸਿੰਗ ਲਈ ਦੋ ਹਜ਼ਾਰ ਛੱਬੀ ਦੇ ਪੀਐਨਪੀ ਪ੍ਰੋਵਿਜ਼ਨਲ ਨੋਮੀਨੀ ਪ੍ਰੋਗਰਾਮ ਵਿੱਚ ਚੌਦਾਂ ਹਜ਼ਾਰ ਇੱਕ ਸੌ ਉੱਨੀ ਨੋਮੀਨੇਸ਼ਨ ਸਪੇਸਾਂ ਦੀ ਘੋਸ਼ਣਾ ਕੀਤੀ ਗਈ ਹੈ। ਇਹ ਵਾਧਾ ਇਹ ਦਰਸਾਉਂਦਾ ਹੈ ਕਿ ਫੈਡਰਲ ਸਰਕਾਰ ਨੂੰ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਪ੍ਰੋਗਰਾਮ ਵਿੱਚ ਭਰੋਸਾ ਹੈ ਅਤੇ ਉਹਨਾਂ ਨੂੰ ਆਰਥਿਕ ਵਾਧੇ ਅਤੇ ਵਰਕਫੋਰਸ ਦੀ ਸਥਿਰਤਾ ਲਈ ਮਹੱਤਵਪੂਰਨ ਮੰਨਿਆ ਜਾਂਦਾ ਹੈ। ਓਨਟਾਰੀਓ ਆਪਣੇ ਮਜ਼ਬੂਤ ਨੌਕਰੀ ਬਾਜ਼ਾਰ, ਵੱਖ-ਵੱਖ ਕਮਿਊਨਿਟੀਆਂ ਅਤੇ ਉੱਚ ਜੀਵਨ ਮਿਆਰ ਦੇ ਕਾਰਨ ਨਵੀਆਂ ਆਬਾਦੀਆਂ ਲਈ ਸਭ ਤੋਂ ਪਸੰਦੀਦਾ ਸਥਾਨ ਹੈ। ਇਸ ਵੱਡੇ ਅਲੋਕੇਸ਼ਨ ਨਾਲ ਅੰਤਰਰਾਸ਼ਟਰੀ ਗ੍ਰੈਜੂਏਟਾਂ ਅਤੇ ਉਦਯੋਗਪਤੀਆਂ ਵਿੱਚ ਉਮੀਦ ਜਾਗੀ ਹੈ ਕਿ ਉਹ ਕੈਨੇਡਾ ਵਿੱਚ ਪੱਕਾ ਨਿਵਾਸ ਹਾਸਲ ਕਰ ਸਕਣਗੇ। ਹਾਲਾਂਕਿ ਨੰਬਰ ਵਧੇ ਹਨ, ਪਰ ਓਨਟਾਰੀਓ ਨੇ ਅਜੇ ਤੱਕ ਇਹ ਵੀ ਨਹੀਂ ਦੱਸਿਆ ਕਿ ਕਿਹੜੇ ਸੈਕਟਰਾਂ ਨੂੰ ਪ੍ਰਾਇਓਰਟੀ ਦਿੱਤੀ ਜਾਵੇਗੀ ਅਤੇ ਨੋਮੀਨੇਸ਼ਨ ਸਪੇਸਾਂ ਨੂੰ ਕਿਵੇਂ ਛੱਡਿਆ ਜਾਵੇਗਾ। ਇਸ ਲਈ ਉਮੀਦਵਾਰਾਂ ਲਈ ਇਹ ਮਹੱਤਵਪੂਰਨ ਹੈ ਕਿ ਉਹ ਆਪਣੀ ਤਿਆਰੀ ਜਾਰੀ ਰੱਖਣ ਅਤੇ ਲੇਬਰ ਮਾਰਕੀਟ ਦੀ ਲੋੜਾਂ ਨਾਲ ਆਪਣੇ ਆਪ ਨੂੰ ਮਿਲਾਉਣ। ਇਹ ਪ੍ਰੋਗਰਾਮ ਸਿਰਫ ਨੌਕਰੀਆਂ ਲਈ ਹੀ ਨਹੀਂ, ਸਗੋਂ ਨਵੇਂ ਪ੍ਰਵਾਸੀਆਂ, ਨਿਵਾਸੀਆਂ ਅਤੇ ਭਵਿੱਖ ਦੀ ਯੋਜਨਾ, ਆਰਥਿਕ ਮੌਕੇ ਅਤੇ ਸਮਾਜਿਕ ਸਥਿਰਤਾ ਵੀ ਪ੍ਰਦਾਨ ਕਰਦਾ ਹੈ। ਅਤੇ ਇਸ ਦੇ ਨਾਲ ਹੀ ਇਹ ਸਪਸ਼ਟ ਹੈ ਕਿ ਕੈਨੇਡਾ ਅਤੇ ਓਨਟਾਰੀਓ ਦੋਹਾਂ ਹੀ ਆਪਣੀ ਇਮੀਗ੍ਰੇਸ਼ਨ ਨੀਤੀਆਂ ਨੂੰ ਮਜ਼ਬੂਤ ਬਣਾਉਣ ਅਤੇ ਹੁਨਰਮੰਦ ਲੋਕਾਂ ਨੂੰ ਪ੍ਰੇਰਿਤ ਕਰਨ ਵਿੱਚ ਲਗਾਤਾਰ ਯਤਨਸ਼ੀਲ ਹਨ। ਉਮੀਦਵਾਰਾਂ ਲਈ ਇਹ ਸਮਾਂ ਨਿਰਣਾਇਕ ਹੈ, ਕਿਉਂਕਿ ਉਹਨਾਂ ਨੂੰ ਆਪਣੀ ਯੋਜਨਾ ਬਣਾਉਣ, ਦਸਤਾਵੇਜ਼ਾਂ ਨੂੰ ਤਿਆਰ ਕਰਨ ਅਤੇ ਨਵੇਂ ਮੌਕਿਆਂ ਦਾ ਲਾਭ ਉਠਾਉਣ ਲਈ ਸਹੀ ਜਾਣਕਾਰੀ ਨਾਲ ਤਿਆਰ ਰਹਿਣਾ ਹੋਵੇਗਾ। ਜਿਵੇਂ ਕਿ ਓਨਟਾਰੀਓ ਪ੍ਰਾਇਓਰਟੀ ਸੈਕਟਰ ਅਤੇ ਸਟਰੀਮ ਫੰਡ ਬਾਰੇ ਜਾਣਕਾਰੀ ਜਾਰੀ ਕਰੇਗਾ, ਉਮੀਦਵਾਰਾਂ ਲਈ ਨਵੇਂ ਦਸਤਾਵੇਜ਼ ਖੁੱਲ੍ਹਣਗੇ ਅਤੇ ਕੈਨੇਡਾ ਵਿੱਚ ਸਥਿਰ ਰਹਿਣ ਦਾ ਸੁਨਹਿਰਾ ਮੌਕਾ ਮਿਲੇਗਾ। ਇਸ ਤਰ੍ਹਾਂ ਓਨਟਾਰੀਓ ਪੀਐਨਪੀ ਦੋ ਹਜ਼ਾਰ ਛੱਬੀ ਐਲੋਕੇਸ਼ਨ ਨਵੇਂ ਨਿਵਾਸੀਆਂ ਲਈ ਨਾ ਸਿਰਫ ਆਰਥਿਕ ਮੌਕੇ ਲਿਆਉਂਦਾ ਹੈ, ਸਗੋਂ ਭਵਿੱਖ ਵਿੱਚ ਉਹਨਾਂ ਦੀ ਸਥਿਰਤਾ ਅਤੇ ਸ਼ਹਿਰੀ ਜੀਵਨ ਲਈ ਭਰੋਸਾ ਵੀ ਪ੍ਰਦਾਨ ਕਰਦਾ ਹੈ।
Canada News Bulletin ਵਿੱਚ ਫਿਲਹਾਲ ਇੰਨਾ ਹੀ। ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਕੈਨੇਡਾ ਦੇ ਸਕੂਲ ਵਿੱਚ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਦਸ ਲੋਕਾਂ ਦੀ ਮੌਤ, ਔਰਤ ਸੰਦੇਹੀ ਵੀ ਸ਼ਾਮਲ ਹੈ ਤੇ ਪੱਚੀ ਲੋਕ ਜ਼ਖਮੀ ਹੈ। ਟੋਰਾਂਟੋ ਸਿਟੀ ਕੌਂਸਲ ਵੱਲੋਂ ਦੋ ਹਜ਼ਾਰ ਛੱਬੀ ਦਾ ਬਜਟ ਮਨਜ਼ੂਰ, ਨੇ ਕਿਹਾ ਕਿ ਮਹਿੰਗਾਈ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ ਬਜਟ ਤਿਆਰ, ਦੋ ਪੁਆਇੰਟ ਦੋ ਪ੍ਰਤੀਸ਼ਤ ਪ੍ਰਾਪਰਟੀ ਟੈਕਸ ਵਾਧਾ। ਵਿਨੀਪੈਗ ਸ਼ਹਿਰ ਨੇ ਪੁਲਿਸ ਹੈੱਡਕੁਆਰਟਰ ਪ੍ਰੋਜੈਕਟ ਲਈ ਬੌਂਡ ਦੀ ਰਕਮ ਘਟਾ ਦਿੱਤੀ। ਭਾਵੇਂ ਚੇਤਾਵਨੀ ਦਿੱਤੀ ਗਈ ਸੀ, ਪਰ ਪ੍ਰੋਜੈਕਟ ਪਹਿਲਾਂ ਹੀ ਮੁੱਲ ਬਜਟ ਤੋਂ ਮਿਲੀਅਨ ਡਾਲਰ ਵੱਧ ਖਰਚ ਹੋ ਚੁੱਕਾ ਹੈ। Canada News ਵਿੱਚ ਫਿਲਹਾਲ ਇੰਨਾ ਹੀ, ਧੰਨਵਾਦ।